ਤੇ ਅਸੀਂ 1158 ਭਰਤੀ ਜਿਹੜੀ ਸਰਕਾਰ ਪੂਰੀ ਨਹੀਂ ਕਰ ਰਹੀ ਸੀ, ਉਸ ਦੇ ਹੀ ਉਮੀਦਵਾਰ ਅੱਜ ਲੜ ਮਰ ਰਹੇ ਨੇਗੇ। ਤੁਹਾਡੇ ਸਾਹਮਣੇ ਹਾਲਾਤ ਨੇਗੇ। ਅਸੀਂ ਆਪਣੇ ਜੁਆਇਨਿੰਗ ਲੈਟਰ ਲੈਣ ਲਈ ਇਸ ਕਦਰ ਲੜ ਰਹੇ ਹਾਂਗੇ। ਮੈਰਿਟ 'ਚ ਆਏ ਹੋਏ ਅਸੀਂ ਬੱਚੇ ਆਂਗੇ, ਆਪਦੀ ਮਿਹਨਤ ਨਾਲ, ਕੋਈ ਅਸੀਂ ਸਿਫਾਰਸ਼ਾਂ ਲਾ ਕੇ ਇੱਥੇ ਨਹੀਂ ਪਹੁੰਚੇ। ਸਰਕਾਰ ਗੱਲ ਤਾਂ ਕਰੇ ਇੱਕ ਵਾਰ ਆ ਕੇ, ਠੀਕ? ਅਸੀਂ ਮਿਹਨਤ, ਉਹ ਕਹਿੰਦੇ ਕਿ ਪੜ੍ਹੇ ਲਿਖੇ ਵਰਗ ਨੂੰ ਅਸੀਂ ਜਿਹੜੇ ਟੈਸਟ ਪਾਸ ਕਰਕੇ ਅੱਗੇ ਆਉਂਦੇ ਨੇ, ਅਸੀਂ ਉਹਨਾਂ ਨੂੰ ਰੁਜ਼ਗਾਰ ਦੇਵਾਂਗੇ, ਤੇ ਹੁਣ ਰੁਜ਼ਗਾਰ ਦੇਣ ਸਾਨੂੰ।
ਬਹਿ ਜਾ ਬੇਟੇ, ਬਹਿ ਜਾ, ਬਹਿ ਕੇ ਸ਼ਾਂਤ।
ਹਾਈ ਕੋਰਟ 'ਚੋਂ ਅਸੀਂ ਭਰਤੀ ਜਿੱਤ ਚੁੱਕੇ ਹਾਂ। 3 ਸਾਲ ਅਸੀਂ ਇਸ ਭਰਤੀ ਦਾ ਇੰਤਜ਼ਾਰ ਕੀਤਾ ਤਾਂ ਪੂਰੀ ਹੋਈ ਹੈ, ਠੀਕ ਹੈ। ਸਾਨੂੰ ਜੁਆਇਨਿੰਗ ਲੈਟਰ ਦੇਣ, ਹੁਣ ਮਿਲਣ ਆ ਕੇ ਗੱਲ ਕਰਨ। ਆ ਤੁਹਾਡੇ ਸਾਹਮਣੇ ਹਾਲਾਤ ਨੇ, ਪੱਗਾਂ ਰੁਲ ਰਹੀਆਂ ਨੇ, ਚੁੰਨੀਆਂ ਰੁਲ, ਸਾਡੇ ਬਾਲ ਤੱਕ ਪੱਟ ਤੇ।
ਮੇਰਾ ਨਾਮ ਦਲਜੀਤ ਕੌਰ ਹੈ ਤੇ ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ PhD ਦੀ ਵਿਦਿਆਰਥਣ ਹਾਂ। ਇਸ ਤੋਂ ਬਿਨਾਂ ਮੇਰੇ ਕੋਲ MA, net, JRF, MPhil ਦੀਆਂ ਡਿਗਰੀਆਂ ਨੇ ਤੇ ਪੰਜਾਬ ਦੇ ਵਿੱਚ 25 ਸਾਲਾਂ ਬਾਅਦ ਅੱਜ ਤੋਂ 3 ਸਾਲ ਪਹਿਲਾਂ ਸਰਕਾਰੀ ਕਾਲਜਾਂ ਦੇ ਵਿੱਚ ਪੱਕੀ ਭਰਤੀ ਆਈ ਸੀ, ਪਰ ਪੰਜਾਬ ਸਰਕਾਰ ਨੇ, ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਨੇ ਇਹ ਭਰਤੀ ਨੂੰ ਪੂਰੀ ਤਰ੍ਹਾਂ ਰੋਲ ਕੇ ਰੱਖਤਾ ਤੇ ਪੰਜਾਬ ਦੇ ਵਿੱਚ 3 ਸਾਲ ਇਹ ਭਰਤੀ ਜਿਹੜੀ ਹੈ ਉਹ ਕੋਰਟ ਦੇ ਵਿੱਚ ਲਟਕਦੀ ਰਹੀ। 3 ਸਾਲ ਬਾਅਦ ਇਹਨੂੰ ਹੁਣ ਹਰੀ ਝੰਡੀ ਮਿਲੀ ਸੀ ਅੱਜ ਤੋਂ 2 ਮਹੀਨੇ ਪਹਿਲਾਂ। ਪਰ ਭਗਵੰਤ ਮਾਨ ਦੀ ਜਿਹੜੀ ਸਰਕਾਰ ਹੈ ਉਹ ਮੀਡੀਆ ਦੇ ਵਿੱਚ ਇਹ ਦਮਗਜੇ ਮਾਰ ਰਹੀ ਹੈ ਕਿ ਉਹਨੇ ਭਰਤੀ ਪੂਰੀ ਕਰਤੀ, ਪਰ ਸਾਡੇ ਸਿਰਫ 483 ਸਾਥੀ ਜਿਹੜੇ ਨੇ ਉਹਨਾਂ ਨੇ ਜੁਆਇਨ ਕਰਵਾਏ ਨੇ। ਟੋਟਲ 607 ਸਾਥੀ ਜਿਹੜੇ ਨੇ ਉਹ ਜੁਆਇਨ ਹੋ ਚੁੱਕੇ ਨੇ। ਅਸੀਂ ਅੰਗਰੇਜ਼ੀ, ਪੰਜਾਬੀ, ਹਿੰਦੀ, ਲਾਇਬ੍ਰੇਰੀਅਨ ਤੇ ਐਜੂਕੇਸ਼ਨ ਦੇ ਤੇ ਜਿਓਗ੍ਰਾਫੀ ਦੇ ਅਸੀਂ 411 ਦੇ ਲਗਭਗ ਕੈਂਡੀਡੇਟ ਅਜਿਹੇ ਆ ਜਿਹੜੇ ਅਜੇ ਵੀ ਸੜਕਾਂ ਤੇ ਰੁਲ ਰਹੇ ਨੇ ਤੇ ਸਾਨੂੰ ਕਾਲਜਾਂ ਦੇ ਵਿੱਚ ਭੇਜਿਆ ਨਹੀਂ ਜਾ ਰਿਹਾ। ਸਾਡੇ ਕੋਲ ਸਾਰੀਆਂ ਡਿਗਰੀਆਂ ਵੀ ਹੈਗੀਆਂ ਨੇ, ਇਹਨਾਂ ਦੇ ਮੰਤਰੀਆਂ ਸੰਤਰੀਆਂ ਨਾਲੋਂ ਵੱਧ ਡਿਗਰੀਆਂ ਵੀ ਹੈਗੀਆਂ ਨੇ, ਸਾਰੀ ਕੁਆਲੀਫਿਕੇਸ਼ਨ ਹੈਗੀ ਆ। ਅਸੀਂ ਭਰਤੀ ਦੇ ਲਈ ਜਿਹੜੀ ਯੋਗਤਾ ਰੱਖੀ ਗਈ ਸੀ ਉਹ ਵੀ ਪੂਰੀ ਕਰਦੇ ਆ, ਟੈਸਟ ਵੀ ਪਾਸ ਕੀਤਾ, ਪਰ ਇਹਦੇ ਬਾਵਜੂਦ 3 ਸਾਲ ਹੋ ਗਏ, ਇਹਨਾਂ ਦਾ ਜਿਹੜਾ ਤਸ਼ੱਦਦ ਹੈ ਉਹ ਦੇਹੀ ਮਨੀ ਹੰਢਾ ਰਹੇ ਆ। ਅੱਜ ਅਸੀਂ ਆਪਣੀ ਮੰਗ ਲੈ ਕੇ ਆਏ ਸੀ ਭਗਵੰਤ ਮਾਨ ਦੇ ਕੋਲ ਸੰਗਰੂਰ 'ਚ, ਕਿਉਂਕਿ ਅਸੀਂ ਜਦੋਂ DPI ਜਾਂਦੇ ਹਾਂ ਤਾਂ ਉੱਥੇ ਸਾਨੂੰ ਇਹ ਕਿਹਾ ਜਾਂਦਾ ਕਿ ਸਾਨੂੰ ਉੱਪਰੋਂ ਆਰਡਰ ਨਹੀਂ ਹੈਗੇ, ਜਦੋਂ ਆਰਡਰ ਹੋਣਗੇ ਉਦੋਂ ਤੁਹਾਡੀ ਭਰਤੀ ਦਾ ਕੰਮ ਸ਼ੁਰੂ ਹੋਊਗਾ। ਅਸੀਂ ਇੱਥੇ ਭਗਵੰਤ ਮਾਨ ਕੋਲ ਆਏ ਸੀ, ਪਰ ਇੱਥੇ ਇਹਨਾਂ ਦੇ ਭਗਵੰਤ ਮਾਨ ਸਰਕਾਰ ਦੇ ਇਸ਼ਾਰੇ ਤੇ ਪੁਲਿਸ ਨੇ ਸਾਡੇ ਨਾਲ ਬਹੁਤ ਗੰਦਾ ਸਲੂਕ ਕੀਤਾ। ਸਾਡੇ ਮਤਲਬ ਕਿ ਜਿਹੜੇ ਸਾਥੀ ਨੇ, ਮਰਦ ਸਾਥੀ ਨੇ, ਉਹਨਾਂ ਦੀਆਂ ਜਿਹੜੀਆਂ ਪੱਗਾਂ ਨੇ ਉਹ ਪੈਰਾਂ ਦੇ ਵਿੱਚ ਰੋਲੀਆਂ ਗਈਆਂ ਨੇ, ਕੁੜੀਆਂ ਦੀਆਂ ਚੁੰਨੀਆਂ ਪੈਰਾਂ 'ਚ ਰੋਲੀਆਂ ਗਈਆਂ ਨੇ ਤੇ ਸਾਡੇ ਨਾਲ ਬਹੁਤ ਜ਼ਿਆਦਾ ਖਿੱਚ ਧੂਹ ਹੋਈ ਹੈ ਤੇ ਸਾਡੇ ਸਾਥੀਆਂ ਦੇ ਗੰਭੀਰ ਸੱਟਾਂ ਲੱਗੀਆਂ ਨੇ। ਸਾਡੀ ਭਗਵੰਤ ਮਾਨ ਸਰਕਾਰ ਨੂੰ ਇਹੀ ਅਪੀਲ ਹੈ ਕਿ ਸਾਨੂੰ ਜਿੰਨੀ ਛੇਤੀ ਹੋ ਸਕੇ ਉਹ ਜੁਆਇਨ ਕਰਵਾ ਸਕਦੇ ਨੇ, ਕਾਲਜਾਂ ਦੇ ਵਿੱਚ ਜੁਆਇਨ ਕਰਵਾਉਣ, ਨਹੀਂ ਉਹਨਾਂ ਦਾ ਅਸੀਂ ਪੂਰੇ ਪੰਜਾਬ ਦੇ ਵਿੱਚ ਜਲੂਸ ਕੱਢਾਂਗੇ।
ਫਿਲਹਾਲ ਉਹ ਵਾਰ-ਵਾਰ ਇਹੀ ਕਹੀ ਜਾ ਰਹੇ ਨੇ ਕਿ ਤੁਹਾਡੀ ਮੀਟਿੰਗ ਕਰਵਾ ਦਿੰਦੇ ਆ, ਤੁਹਾਡੀ ਮੀਟਿੰਗ ਕਰਵਾ ਦਿੰਦੇ ਹਾਂ, ਜਿਹੜੀਆਂ ਕਿ 3 ਸਾਲ ਪਹਿਲਾਂ ਤੋਂ ਚੱਲ ਹੀ ਰਹੀਆਂ ਨੇ, ਲਗਾਤਾਰ ਮੀਟਿੰਗਾਂ ਚੱਲ ਰਹੀਆਂ ਨੇ। ਭਗਵੰਤ ਮਾਨ ਨਾਲ ਪਹਿਲਾਂ ਮੀਟਿੰਗ ਹੋ ਚੁੱਕੀ ਹੈ, ਸਿੱਖਿਆ ਮੰਤਰੀ ਨਾਲ 20 ਮੀਟਿੰਗਾਂ ਹੋ ਚੁੱਕੀਆਂ ਨੇ, ਪਰ ਇਹਦੇ ਬਾਵਜੂਦ ਉਹ ਕਹਿੰਦੇ ਨੇ ਤੁਹਾਡਾ ਕੰਮ ਚੱਲ ਰਿਹਾ, ਚੱਲ ਰਿਹਾ, ਕੋਈ ਅਸੀਂ ਥੋੜਾ ਬਹੁਤਾ ਤੁਹਾਡੀਆਂ ਲਿਸਟਾਂ ਦੇ ਵਿੱਚ ਸੁਧਾਰ ਕਰ ਰਹੇ ਹਾਂ। ਮੈਨੂੰ ਸਮਝ ਨਹੀਂ ਆਉਂਦੀ ਹੈਗੀ ਕਿ ਲਿਸਟਾਂ 'ਚ ਸੁਧਾਰ ਕਰਨ ਦੇ ਲਈ ਬੰਦੇ ਨੂੰ 2 ਮਹੀਨੇ ਲੱਗਦੇ ਹੁੰਦੇ ਨੇ। ਇੱਕ ਦਿਨ ਦੇ ਵਿੱਚ ਉਹ ਇਹ ਜਿਹੜਾ ਸਾਡੀ ਭਰਤੀ ਦਾ ਕੰਮ ਹੈ, ਉਹ ਪੂਰਾ ਕਰਕੇ ਸਾਨੂੰ ਜੁਆਇਨ ਕਰਾ ਕੇ ਕਾਲਜਾਂ ਦੇ ਵਿੱਚ ਭੇਜ ਸਕਦੇ ਨੇ, ਪਰ ਇਹਨਾਂ ਦੀ ਜਿਹੜੀ ਉਹ ਨੀਤ ਨਹੀਂ ਹੈਗੀ। ਇਹ ਲੱਗਦਾ ਪੇਚ ਇੱਥੇ ਫਸਿਆ ਹੋਇਆ ਹੈ ਕਿ ਜਿਹੜੀ ਇਹ ਭਗਵੰਤ ਮਾਨ ਦੀ ਸਰਕਾਰ ਹੈ, ਉਹ ਬਾਕੀ ਜਿਹੜੀਆਂ ਦੂਜੀਆਂ ਸਰਕਾਰਾਂ ਪੰਜਾਬ ਦੇ ਵਿੱਚ ਆਈਆਂ, ਉਹਨਾਂ ਦੇ ਵਾਂਗ ਇਹ ਕਾਰਪੋਰੇਟ ਸੈਕਟਰ ਦੀ ਉਹਨਾਂ ਦੇ ਹੱਥਾਂ ਦੇ ਵਿੱਚ ਖੇਡਣ ਵਾਲੀ ਸਰਕਾਰ ਹੈ। ਇਹ ਪੰਜਾਬ ਦੇ ਵਿੱਚ ਜਿਹੜੀ ਸਰਕਾਰੀ ਪਬਲਿਕ ਐਜੂਕੇਸ਼ਨ ਹੈ ਜਾਂ ਪਬਲਿਕ ਫੀਲਡ ਹੈ ਕੋਈ ਵੀ, ਚਾਹੇ ਉਹ ਸਿਹਤ ਦਾ ਹੈ, ਸਿੱਖਿਆ ਦਾ ਹੈ, ਉਹਨੂੰ ਖਤਮ ਕਰਨਾ ਚਾਹੁੰਦੀ ਹੈ ਤੇ ਲਗਾਤਾਰ ਇਹ ਵੀ ਜਿਹੜਾ ਪ੍ਰਾਈਵੇਟ ਖੇਤਰ ਹੈ, ਉਹਨੂੰ ਵਧਾਵਾ ਦੇਣਾ ਚਾਹੁੰਦੀ ਹੈ। ਇਸੇ ਕਰਕੇ ਪ੍ਰਾਈਵੇਟ ਖੇਤਰਾਂ ਦੀਆਂ ਜਿਹੜੀਆਂ ਯੂਨੀਵਰਸਿਟੀਆਂ ਨੇ, ਉਹਨਾਂ ਦੇ ਮਾਲਕਾਂ ਨੂੰ ਇਹ ਰਾਜ ਸਭਾ ਦੀਆਂ ਮੈਂਬਰੀਆਂ ਬਖਸ਼ਦੇ ਨੇ ਤੇ ਸਾਡੇ ਵਰਗੇ ਜਿਨ੍ਹਾਂ ਨੇ ਪਬਲਿਕ ਖੇਤਰ ਦੇ ਵਿੱਚ ਜਾ ਕੇ ਸੇਵਾ ਕਰਨੀ ਹੈ, ਇੱਥੋਂ ਦੇ ਪੰਜਾਬ ਦੀ ਜਿਹੜਾ ਯੂਥ ਹੈ ਉਹਨਾਂ ਨੂੰ ਪੜ੍ਹਾਉਣਾ ਹੈ, ਸਾਨੂੰ ਇੱਥੇ ਸੜਕਾਂ ਤੇ ਰੁਲਣ ਲਈ ਮਜਬੂਰ ਕੀਤਾ ਜਾ ਰਿਹਾ।
ਮੇਰਾ ਨਾਮ ਗੁਰਦੀਪ ਸਿੰਘ ਆ। ਮੈਂ ਪੰਜਾਬੀ ਯੂਨੀਵਰਸਿਟੀ ਦੇ ਪੰਜਾਬੀ ਵਿਭਾਗ ਦੇ ਵਿੱਚ ਰਿਸਰਚ ਸਕਾਲਰ PhD holder ਆ। ਅਸੀਂ 2021 ਦੇ ਵਿੱਚ ਕਾਂਗਰਸ ਸਰਕਾਰ ਨੇ ਜਾਂਦੇ ਜਾਂਦੇ ਇੱਕ ਭਰਤੀ ਕੱਢੀ ਸੀ 1158 ਪ੍ਰੋਫੈਸਰ ਤੇ ਲਾਇਬ੍ਰੇਰੀਅਨਸ ਦੀ। ਇਹਨਾਂ ਨੇ ਉਹ ਭਰਤੀ ਕੁਝ ਕਾਰਨਾਂ ਕਰਕੇ ਹਾਈ ਕੋਰਟ 'ਚ ਚਲੀ ਗਈ, ਜਿੱਥੇ ਹਾਈ ਕੋਰਟ ਨੇ ਸਟੇ ਕਰਤੀ। ਫਿਰ ਅਸੀਂ ਆਪਣੇ ਵੱਲੋਂ ਵਕੀਲ ਕਰਕੇ ਉਸ ਭਰਤੀ ਨੂੰ ਬਹਾਲ ਕਰਾਇਆ। ਹਾਈ ਕੋਰਟ ਨੇ ਅੱਜ 2 ਮਹੀਨੇ ਪਹਿਲਾਂ ਇਸ ਭਰਤੀ ਨੂੰ ਬਹਾਲ ਕਰਤਾ, ਪਰ ਇਹ ਸਰਕਾਰ ਦੀ ਜਿਹੜੀ ਮਨਸ਼ਾ ਨਹੀਂ ਹੈਗੀ। ਜਿਹੜਿਆਂ ਨੂੰ ਉਸ ਸਮੇਂ ਅਪਾਇੰਟਮੈਂਟ ਲੈਟਰ ਦੇਤੇ ਸੀ, ਉਹਨਾਂ ਨੂੰ ਤਾਂ ਸਟੇਸ਼ਨ ਇਹਨਾਂ ਨੇ ਦੇਤੇ, ਪਰ ਜਿਹੜੇ ਬਾਕੀ ਕੈਂਡੀਡੇਟ ਸੀ, ਜਿੱਥੇ ਭਰਤੀ ਨੂੰ ਸਟੇ ਹੋਈ ਸੀ, ਉਹ ਭਰਤੀ ਉੱਥੇ ਹੀ ਖੜੀ ਆ। ਖਾਸ ਕਰਕੇ ਪੰਜਾਬੀ ਵਿਸ਼ੇ ਨਾਲ, ਅੰਗਰੇਜ਼ੀ ਵਿਸ਼ੇ ਨਾਲ ਜਿਨ੍ਹਾਂ ਬੱਚਿਆਂ ਨੇ ਸਾਹਿਤ ਪੜ੍ਹਾਉਣਾ, ਜਿਹੜੇ ਗੀਤ ਗਾਉਂਦਾ ਰਿਹਾ ਇਹ ਭਗਵੰਤ ਮਾਨ, "ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ", ਸੰਤ ਰਾਮ ਉਦਾਸੀ ਦਾ ਇਹਨੇ ਨਾਮ ਵਰਤਿਆ, ਇਨਕਲਾਬ ਦਾ ਨਾਮ ਵਰਤਿਆ, ਭਗਤ ਸਿੰਘ ਦੀ ਜਿਹੜੀ ਆਈਡੀਓਲੋਜੀ ਆ ਉਹਨੂੰ ਵਰਤਿਆ। ਇਹਦੇ ਉਲਟ ਇਹ ਪ੍ਰਾਈਵੇਟ ਸੈਕਟਰ ਨੂੰ ਜਿਹੜਾ ਇਹ ਕਾਮਯਾਬ ਕਰ ਰਿਹਾ। ਲਵਲੀ ਯੂਨੀਵਰਸਿਟੀ ਦਾ ਇਹਨੇ ਸਭ ਤੋਂ ਪਹਿਲਾਂ ਰਾਜ ਸਭਾ 'ਚ ਮੈਂਬਰ ਬਣਾਇਆ ਤੇ ਉਹੀ ਬੰਦੇ ਅੱਜ ਪੰਜਾਬ ਦੀ ਸਿੱਖਿਆ ਦੀ ਨੀਤੀ ਨੂੰ ਘੜ ਰਹੇ ਨੇ। ਸਰਕਾਰੀ ਸੈਕਟਰ ਨੂੰ ਤਬਾਹ ਕਰਨਾ ਚਾਹੁੰਦੇ ਨੇ ਤਾਂ ਕਿ ਜਿਹੜੀ ਸਿੱਖਿਆ ਉਹ ਬਹੁ ਗਿਣਤੀ ਦੇ ਹੱਥਾਂ ਚੋਂ ਨਿਕਲ ਕੇ ਥੋੜੇ ਜਿਹੇ ਅਮੀਰ ਚੰਦ ਪਰਿਵਾਰਾਂ ਦੇ ਹੱਥਾਂ ਵਿੱਚ ਆ ਜਾਵੇ। ਇਸ ਕਰਕੇ ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਡਾ ਸਾਥ ਦਿਓ ਤਾਂ ਕਿ ਤੁਹਾਡੇ ਬੱਚਿਆਂ ਵਾਸਤੇ ਇੱਥੇ ਸਿੱਖਿਆ ਦਾ ਪ੍ਰਬੰਧ ਹੋ ਸਕੇ। ਉਹ ਸਿੱਖਿਆ ਦਾ ਪ੍ਰਬੰਧ ਤਾਂ ਹੀ ਹੋਊਗਾ ਜੇ ਉੱਥੇ ਅਧਿਆਪਕ ਹੋਣਗੇ, ਪੱਕੇ ਪ੍ਰੋਫੈਸਰ ਹੋਣਗੇ। ਉਹੀ ਅੱਜ ਜਿਹੜੇ ਬੱਚੇ ਨੇ ਉਹ ਬਿਨਾਂ ਕਿਸੇ ਸਿੱਖਿਆ ਤੋਂ ਉਹ ਬੱਚੇ ਕਾਲਜਾਂ 'ਚ ਆਉਂਦੇ ਨੇ, ਨਸ਼ਿਆਂ ਦਾ ਸ਼ਿਕਾਰ ਹੋ ਜਾਂਦੇ ਨੇ, ਕਿਉਂਕਿ ਉੱਥੇ ਉਹਨਾਂ ਨੂੰ ਕੋਈ ਸਾਹਿਤ ਦੀ ਵਿਆਖਿਆ ਕਰਨ ਵਾਲਾ, ਕੋਈ ਬੰਦਾ ਗੁਰਬਾਣੀ ਦੀ ਵਿਆਖਿਆ ਕਰਨ ਵਾਲਾ, ਇੱਕ ਵੀ ਬੰਦਾ ਕਾਲਜਾਂ ਦੇ ਵਿੱਚ ਨਹੀਂ ਹੈਗਾ। ਉਹ ਜਿਹੜੇ ਬੱਚੇ ਆਉਂਦੇ ਨੇ ਪ੍ਰਾਈਵੇਟ, ਸਰਕਾਰੀ ਕਾਲਜਾਂ ਦੇ ਵਿੱਚ, ਉਹ ਨਸ਼ਿਆਂ ਦੇ ਅੱਡੇ, ਹੋਰ ਇਹੋ ਜਿਹਾ ਕੁਝ ਉਹਨਾਂ ਨੂੰ ਬਣਨ ਤੱਕ ਇਹਨਾਂ ਨੇ ਮਹਦੂਦ ਕੀਤਾ ਹੋਇਆ। ਸੋ ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੇ 411 ਖਾਸ ਕਰਕੇ ਸਾਹਿਤ ਦੇ, ਲਿਟਰੇਚਰ ਦੇ, ਜਿਹਨੂੰ ਇਹ ਚੁਟਕਲਿਆਂ ਤੱਕ ਇਹਨੇ ਭਗਵੰਤ ਮਾਨ ਨੇ ਸੀਮਿਤ ਕਰ ਰੱਖਿਆ, ਅਸੀਂ ਚਾਹੁੰਦੇ ਹਾਂ ਕਿ ਸਾਡੀ ਭਰਤੀ ਨੂੰ ਪੂਰੀ ਕੀਤਾ ਜਾਵੇ ਤਾਂ ਕਿ ਪੰਜਾਬ ਦੇ ਵਿੱਚ, ਪੰਜਾਬ ਦੀ ਸਿੱਖਿਆ ਦੇ ਵਿੱਚ ਇੱਕ ਨਵੇਂ ਯੁੱਗ ਦਾ ਜਿਹੜਾ ਉਹ ਨਵੇਂ ਯੁੱਗ ਦੀ ਜਿਹੜੀ ਸ਼ੁਰੂਆਤ ਹੋ ਸਕੇ।